ਡੈਡੀ ਕਹਿੰਦਾ ਸੀ ਵੀ ਦੇਖਦੇ ਹਾਂ ਵੀ ਇਹਦਾ ਇੱਥੇ ਹੀ ਜਨਮ ਹੋਇਆ ਹੋਇਆ, ਵੀ ਇੱਥੇ ਹੀ ਇਹਨੂੰ ਸਾੜ ਸੁੱਟ ਕੇ ਆ ਜਾਏ। ਨੇ ਮੇਰੇ ਚਾਚੇ ਜੀ ਨੇ ਕਿਹਾ, ਕਹਿੰਦੇ ਇਹਨੂੰ ਕਿਉਂ ਲੈ ਕੇ ਆ ਗਏ, ਇਹਨੂੰ ਕਰੋਨਾ ਸੀ, ਕਹਿੰਦੇ ਹੁਣ ਸਾਨੂੰ ਕਰੋਨਾ ਕੱਢੂਗਾ, ਵੀ ਤੁਸੀਂ ਇਹਨੂੰ ਉੱਥੇ ਜ਼ਹਿਰ ਦਾ ਟੀਕਾ ਕਾਹਤੇ ਨਹੀਂ ਲਵਾਇਆ।
ਗੁਰਦੁਆਰਾ ਸਾਹਿਬ ਦੇ ਅੱਗੇ ਤੁਸੀਂ ਸਿੰਘ ਸ਼ਹੀਦਾਂ ਦੇ ਸਾਹਮਣੇ ਬਹਿੰਦੇ ਹੋ, ਤੇ ਹੁਣ ਕੀ ਕਰਦੇ ਹੋ?
ਇੱਥੇ ਹੀ ਟੇਬਲ ਲਾ ਕੇ ਨਹੀਂ ਆਟੇ ਵਾਲੇ ਬਿਸਕਿਟ ਤੇ ਰਸ ਵੇਚਦੇ ਹਲੇ ਤਾਂ ਜੀ।
ਉਹਨਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਆਪਣੀ ਜਵਾਨੀ ਨੂੰ ਵੀ ਬਰਬਾਦ ਕਰ ਰਹੇ ਆ ਤੇ ਹੱਥ ਪੈਰ ਹੋਣ ਤੋਂ ਬਾਵਜੂਦ ਵੀ ਭੀਖ ਮੰਗ ਕੇ ਖਾਂਦੇ?
ਤੇ ਜਿਹੜੇ ਮੰਗ ਕੇ ਖਾਂਦੇ ਉਹਨਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਕਿ ਵੀ ਕੰਮ ਕਰਕੇ ਖਾਓ। ਜਦੋਂ ਮੇਰੇ ਉੱਤੇ ਟ੍ਰੇਨ ਲੰਘ ਗਈ ਜੀ, ਮੇਰਾ ਆਹ ਪੱਟ ਤੋਂ ਲੈ ਕੇ ਹੀ ਗੋਡੇ ਤੱਕ ਦਾ ਇਕੱਲਾ ਹੱਡ ਸੀ ਜੀ, ਮਾਸ ਸਾਰਾ ਜਲ ਗਿਆ ਸੀਗਾ ਜੀ। ਪੈਰ ਮੈਂ ਕਹਿੰਦਾ ਖਾਸਾ ਦੂਰ ਪਿਆ ਸੀ ਮੇਰੇ ਕੋਲੋਂ ਹੀ। ਫਿਰ ਮੇਰੇ ਯਾਰ ਦੋਸਤ, ਮੈਂ ਉਹਨਾਂ ਨੂੰ ਕਹਿੰਦਾ ਸੀ ਮੈਂ ਆਹ ਪੈਰ ਨਾ ਐਂ ਕਰਕੇ ਐਂ ਉੱਪਰ ਨੂੰ ਕਰਕੇ ਤੇ ਮਾਸ ਜਿੱਦਾਂ ਆਪਾਂ ਖੇ ਕੇਲੇ ਛਿਲਕੇ ਛਿਲਦੇ ਆ, ਉੱਦਾਂ ਮਾਸ ਲਿਆ ਹੋਇਆ ਸੀ ਹੱਡ ਤੋਂ ਹੀ। ਘਰੋਂ ਤਾਂ ਹੀ ਬਸ ਜਦੋਂ ਮੈਨੂੰ ਨਾ ਨਿੱਕੀ ਨਿੱਕੀ ਗੱਲ ਤੇ ਹੀ ਕੁੱਟਣ ਮਾਰਨ ਲੱਗ ਗਏ ਸੀਗੇ ਜੀ। ਤੇ ਹਾਂਜੀ, ਫਿਰ ਮੈਨੂੰ ਵੀ ਐਂ ਹੋਣ ਲੱਗ ਗਏ ਵੀ ਸੱਚੀ ਵੀ ਹੁਣ ਮੈਂ ਕੁਝ ਖਾ ਕੇ ਮਰ ਜਾ।
ਮਾਰਦੇ ਵੀ ਸੀਗੇ ਤੁਹਾਨੂੰ?
ਫਿਰ ਮੈਂ ਕੁਛ ਨਹੀਂ, ਫਿਰ ਮੈਂ ਬਾਬਾ ਜੀ ਅੱਗੇ ਰੋਂਦੇ ਰੋਂਦੇ ਨੇ ਅਰਦਾਸ ਬੇਨਤੀ ਕੀਤੀ, ਬਾਬਾ ਜੀ ਜੇ ਤੁਸੀਂ ਮੈਨੂੰ ਮਾਰਨਾ ਤਾਂ ਮਾਰ ਦਿਓ, ਜੇ ਤੁਸੀਂ ਮੈਨੂੰ ਬਚਾਉਣਾ ਬਚਾ ਦਿਓ।
My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਜਿਸ ਸ਼ਖਸ ਨਾਲ ਤੁਹਾਨੂੰ ਅੱਜ ਰੂਬਰੂ ਕਰਾਵਾਂਗੇ, ਉਹਨਾਂ ਦੀ ਕਹਾਣੀ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਦਿਨ ਉਹ ਕੰਮ ਤੇ ਜਾ ਰਹੇ ਹੁੰਦੇ ਆ ਤਾਂ ਟ੍ਰੇਨ ਦੇ ਥੱਲੇ ਆ ਜਾਂਦੇ ਆ, ਜਿਸ ਕਰਕੇ ਉਹਨਾਂ ਦੀ ਲੱਤਾਂ ਜਿਹੜੀਆਂ ਨੇ ਅਲੱਗ ਹੋ ਜਾਂਦੀਆਂ ਨੇ ਤੇ ਆਪਣੀਆਂ ਲੱਤਾਂ ਨੂੰ ਲੈ ਕੇ ਜਦੋਂ ਚੰਡੀਗੜ੍ਹ ਪਹੁੰਚਦੇ ਨੇ ਤਾਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਾਫੀ ਦੇਰ ਜਿਹੜੀਆਂ ਨੇ ਲੱਤਾਂ ਉੱਦਾਂ ਹੀ ਪਈਆਂ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਰਿਸ਼ਤੇਦਾਰ ਕਹਿੰਦੇ ਆ ਕਿ ਇਹਦਾ ਹੁਣ ਕੁਝ ਨਹੀਂ ਰਿਹਾ, ਇਹਨੂੰ ਜ਼ਹਿਰ ਦੇ ਕੇ ਤੁਸੀਂ ਮਾਰ ਦਿਓ। ਮਾਂ ਪਿਓ ਵੀ ਇਹ ਬੋਲ ਦਿੰਦੇ ਨੇ ਕਿ ਤੂੰ ਜਿਉਂਦਾ ਕਿਉਂ ਬਚਿਆ। ਤੇ ਅੱਜ ਉਹਨਾਂ ਕੋਲ ਬੇਸ਼ੱਕ ਦੋ ਲੱਤਾਂ ਨਹੀਂ ਹੈਗੀਆਂ, ਇੱਕ ਹੱਥ ਅਪਾਹਿਜ ਹੈਗਾ, ਫਿਰ ਵੀ ਮਿਹਨਤ ਕਰ ਰਹੇ ਨੇ। ਮਿਹਨਤ ਕਰਕੇ ਇੱਕ ਮਿਸਾਲ ਇਹਨਾਂ ਨੇ ਕਾਇਮ ਕੀਤੀ ਆ। ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ। ਭਾਜੀ, ਦੋਨੋਂ ਲੱਤਾਂ ਨਹੀਂ ਹੈਗੀਆਂ, ਇੱਕ ਹੱਥ ਵੀ ਅਪਾਹਿਜ ਹੈਗਾ, ਘਰਦਿਆਂ ਨੇ ਕਹਿ ਦਿੱਤਾ ਕਿ ਤੂੰ ਮਰ ਕਿਉਂ ਨਹੀਂ ਗਿਆ, ਰਿਸ਼ਤੇਦਾਰਾਂ ਨੇ ਕਹਿ ਦਿੱਤਾ ਇਹਨੂੰ ਜ਼ਹਿਰ ਦੇ ਦਿਓ। ਆਖਰ ਕੀ ਕਹਾਣੀ ਰਹੀ ਸਾਰੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਵੀਹ ਵੀਹ ਤੇ ਚੌਵੀ ਅਗਸਤ ਐਕਸੀਡੈਂਟ ਹੋਇਆ ਸੀਗਾ ਜੀ। ਦਿਨ ਲਾ ਕੇ ਮੈਂ ਰਾਤ ਨੂੰ ਕੰਮ ਤੇ ਜਾ ਰਿਹਾ ਸੀਗਾ ਜੀ ਤੇ ਉਹਨਾਂ ਨੇ ਜਵਾਬ ਦਿੱਤਾ ਸੀਗਾ ਜੀ। ਉਹ ਕਹਿੰਦੇ ਵੀ ਅੱਜ ਲੇਟ ਹੋ ਗਿਆ, ਵੀ ਕੱਲ੍ਹ ਨੂੰ ਆ ਜੀ, ਵੀ ਅੱਜ ਰੈਸਟ ਕਰ ਲਾਂ। ਤੇ ਉਹ ਫਾਟਕ ਦੇ ਵਿੱਚ ਰੋਜ਼ ਆਉਣਾ ਜਾਣਾ ਸੀਗਾ ਜੀ ਤੇ ਮੈਂ ਵੀ ਫਾਟਕ ਲੱਗਿਆ ਹੋਇਆ ਸੀ ਉਦਣ, ਤੇ ਮੈਂ ਸੋਚਿਆ ਵੀ ਚਲੋ ਕੋਈ ਨਹੀਂ, ਵੀ ਆਪਾਂ ਕ੍ਰੋਸ ਕਰ ਲੈਂਦੇ ਹਾਂ, ਵੀ ਰੋਜ਼ ਦਾ ਆਉਣਾ ਜਾਣਾ ਵੀ ਕੋਈ ਚੱਕਰ ਨਹੀਂ। ਤੇ ਮੈਂ ਫਾਟਕ ਪਹਿਲਾਂ ਕ੍ਰੋਸ ਕੀਤਾ ਜੀ, ਦੂਜੇ ਫਾਟਕ 'ਤੇ ਨਾ ਜੀ ਜਿੱਦਾਂ ਇੱਦਾਂ ਇਹਦੇ ਉੱਪਰ ਟ੍ਰੇਨ ਚੱਲਦੀ ਹੈ ਜੀ, ਇੱਥੇ ਮੇਰਾ ਪੈਰ ਫਸਿਆ ਤੇ ਮੈਂ ਮੂਧਾ ਡਿੱਗਿਆ ਜੀ। ਮੋਢਾ ਡਿੱਗਣ ਕਰਕੇ ਆ ਮੇਰਾ ਸਿਰ ਵੱਜਿਆ ਸੀਗਾ ਜੀ ਉਹਦੇ ਉੱਪਰ, ਰੇਲਵੇ ਪਟਰੀ ਦੇ ਉੱਪਰ। ਫਿਰ ਮੈਨੂੰ ਚੱਕਰ ਆਉਣ ਲੱਗ ਗਿਆ ਸੀਗਾ ਜੀ। ਫਿਰ ਮੇਰੇ ਤੋਂ ਉੱਠਿਆ ਨਹੀਂ ਉੱਠਿਆ ਨਹੀਂ ਗਿਆ ਜੀ। ਫਿਰ ਪੰਜ ਸੱਤ ਮਿੰਟ ਬਾਅਦ ਉੱਧਰੋਂ ਟ੍ਰੇਨ ਨੇ ਕੋਲੇ ਆ ਕੇ ਜਦੋਂ ਹੋਰਨ ਮਾਰਿਆ ਜੀ, ਫਿਰ ਜਿੱਦਾਂ ਫੋਨ ਹੈਂਗ ਹੁੰਦਾ ਜੀ ਉੱਦਾਂ ਹੈਂਗ ਹੋ ਕੇ ਮੈਂ ਡਿੱਗ ਗਿਆ ਜੀ। ਫਿਰ ਮੇਰੇ ਤੋਂ ਉੱਠਿਆ ਨਹੀਂ ਗਿਆ ਜੀ।
ਫਿਰ ਜਦੋਂ ਮੇਰੇ ਉੱਤੇ ਟ੍ਰੇਨ ਲੰਘ ਗਈ ਜੀ, ਮੇਰਾ ਪੱਟ ਤੋਂ ਲੈ ਕੇ ਹੀ ਗੋਡੇ ਤੱਕ ਦਾ ਇਕੱਲਾ ਹੱਡ ਸੀ ਜੀ, ਮਾਸ ਸਾਰਾ ਜਲ ਗਿਆ ਸੀਗਾ ਜੀ। ਅਤੇ ਉਸ ਤੋਂ ਬਾਅਦ ਚਲੋ ਮੈਂ ਚੀਕਾਂ ਮਾਰੀ ਗਿਆ ਵੀ ਮੇਰੀ ਹੈਲਪ ਕਰੋ, ਹੈਲਪ ਕਰੋ, ਪਰ ਕੋਈ ਨਹੀਂ ਆਇਆ ਹੈਲਪ ਕਰਨ ਨੂੰ ਜੀ। ਰਾਤ ਦੇ ਗਿਆਰਾਂ ਵਜੇ ਹੋਏ ਸੀਗੇ ਜੀ। ਫਿਰ ਮੈਂ ਉੱਠ ਕੇ ਬੈਠਾ ਜੀ, ਮੈਂ ਬਹਿ ਕੇ ਫਿਰ ਮੈਂ ਇੱਧਰ ਉੱਧਰ ਦੇਖਿਆ, ਮੈਨੂੰ ਕੁਛ ਨਹੀਂ ਲੱਭਿਆ। ਫਿਰ ਮੈਨੂੰ ਦਸ ਪੰਦਰਾਂ ਮਿੰਟ ਬਾਅਦ ਮੇਰੇ ਫੋਨ ਦੀ ਲਾਈਟ ਜਗੀ ਅਤੇ ਫਿਰ ਮੈਂ ਫੋਨ ਚੱਕ ਕੇ ਮੈਂ ਆਪਣੇ ਯਾਰ ਦੋਸਤ ਨੂੰ ਬੁਲਾਇਆ ਜੀ। ਫਿਰ ਉਹ ਆਏ ਜੀ, ਫਿਰ ਮੈਨੂੰ ਰਾਤ ਨੂੰ ਡੇਢ ਵਜੇ ਸਿਵਲ 'ਚ ਲੈ ਕੇ ਗਏ ਜੀ। ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਉਹ ਕਹਿੰਦੇ ਵੀ ਬਚ ਨਹੀਂ ਸਕਦਾ ਇਹ, ਵੀ ਬਲੱਡ ਖਾਸਾ ਬਹਿ ਚੁੱਕੇ, ਵੀ ਤੁਸੀਂ ਐਂ ਕਰੋ ਵੀ ਪੀ ਜੀ ਆਈ ਲੈ ਕੇ ਜਾਓ। ਫਿਰ ਪੀ ਜੀ ਆਈ ਉਹਨਾਂ ਨੇ ਰੈਫਰ ਕੀਤਾ ਜੀ, ਫਿਰ ਪੀ ਜੀ ਆਈ ਪਹੁੰਚੇ ਜੀ। ਫਿਰ ਪੀ ਜੀ ਆਈ ਵਾਲੇ ਨੇ ਵੀ ਜਵਾਬ ਦੇ ਦਿੱਤਾ ਸੀਗਾ ਜੀ। ਉਹ ਕਹਿੰਦੇ ਵੀ ਵੀ ਤੁਸੀਂ ਐਂ ਕਰੋ ਵੀ ਜੇ ਕੋਈ ਬਚਾ ਸਕਦਾ ਤਾਂ ਬੱਤੀ ਵਾਲੇ ਬਚਾ ਲੈਣਗੇ, ਵੀ ਨਹੀਂ ਇਹ ਬਚਣ ਬਚਣਾ ਨਹੀਂ ਹੈਗਾ ਵੀ ਇਹਨੇ। ਅਤੇ ਫਿਰ ਬੱਤੀ ਪਹੁੰਚੇ ਜੀ, ਫਿਰ ਬੱਤੀ ਵਾਲੇ ਨੇ ਵੀ ਪਹਿਲਾਂ ਨਾ ਹਾਂ
ਲੱਤਾਂ ਕਿੱਦਾਂ ਚੱਕੀਆਂ ਫਿਰ? ਦੇਖੀਆਂ ਸੀ ਆਪਣਾ ਅਲੱਗ ਅਲੱਗ ਹੋ ਗਈਆਂ ਸੀ ਲੱਤਾਂ ਕਿ ਨਾਲ ਹੀ ਸੀਗੀਆਂ?
ਹਾਂਜੀ, ਜਾਣੀ ਕਿ ਨਾ ਉਹ ਫ- ਪੈਰ ਤਾਂ ਨਾਲ ਦੀ ਨਾਲ ਹੀ ਉਦੋਂ ਵੱਢ ਕੇ ਸਾਈਡ 'ਤੇ ਹੋ ਗਿਆ ਜੀ। ਮੈਂ ਇੱਥੇ ਪਿਆ ਸੀ ਪੈਰ, ਮੈਂ ਕਹਿੰਦਾ ਖਾਸਾ ਦੂਰ ਪਿਆ ਸੀ ਮੇਰੇ ਕੋਲੋਂ ਹੀ। ਫਿਰ ਮੇਰੇ ਯਾਰ ਦੋਸਤ, ਮੈਂ ਉਹਨਾਂ ਨੂੰ ਕਹਿੰਦਾ ਸੀ ਮੈਂ ਆਹ ਪੈਰ ਨਾ ਐਂ ਕਰਕੇ ਐਂ ਉੱਪਰ ਨੂੰ ਕਰਕੇ ਅਤੇ ਮਾਸ ਜਿੱਦਾਂ ਆਪਾਂ ਖੇ ਕੇਲੇ ਛਿਲਕੇ ਛਿਲਦੇ ਆ, ਉੱਦਾਂ ਮਾਸ ਲਿਆ ਹੋਇਆ ਸੀ ਹੱਡ ਤੋਂ ਹੀ। ਅਤੇ ਫਿਰ ਚਲੋ ਮੈਂ ਆਪਣੇ ਯਾਰ ਦੋਸਤ ਨੂੰ ਕਹਿੰਦਾ ਸੀ ਵੀ ਮੇਰਾ ਉਹ ਪੈਰ ਚੱਕ ਕੇ ਲਿਆ, ਵੀ ਟ੍ਰੇਨ ਆ ਜੂਗੀ ਦੂਜੀ, ਵੀ ਲਿਆ ਲਿਆ, ਪਰ ਕੋਈ ਨਹੀਂ ਆਉਂਦਾ ਸੀਗਾ ਜੀ। ਫਿਰ ਇੱਕ ਸੀਗਾ ਜਿਹੜਾ ਮੇਰੇ ਨਾਲ ਐਨ ਵਧੀਆ ਪੱਕਾ ਯਾਰ, ਉਹ ਜਾ ਕੇ ਲੈ ਕੇ ਆਏ ਸੀਗੇ ਜੀ। ਅਤੇ ਫਿਰ ਉਹ ਚੁੰਨੀ 'ਚ ਲਪੇਟ ਕੇ ਲੈ ਕੇ ਗਏ ਸੀ ਬੱਤੀ 'ਚ ਜੀ। ਅਤੇ ਫਿਰ ਉਹ ਕਹਿੰਦੇ ਸੀ ਬੱਤੀ ਵਾਲੇ ਕਿ ਨਾ ਕਰੋਨਾ ਚੱਲਦਾ ਪਿਆ, ਵੀ ਕਰੋਨਾ ਦਾ ਟਾਈਮ ਆ, ਵੀ ਜੇ ਅਸੀਂ ਇਹਨੂੰ ਐਡਮਿਟ ਕਰਾਂਗੇ ਤਾਂ ਬਈ ਪੱਕਾ ਨਹੀਂ ਦੱਸ ਸਕਦੇ ਵੀ ਬਚੂਗਾ ਵੀ ਵੀ ਨਹੀਂ ਵੀ ਬਚੂਗਾ। ਕਹਿੰਦੇ ਕਰੋਨਾ 'ਚ ਵੀ ਚੰਗੇ ਚੰਗੇ ਬੰਦੇ ਚੱਲ ਗਏ, ਵੀ ਇਹ ਕੀ ਚੀਜ਼ ਆ। ਉਹਨਾਂ ਦੇ ਵੀ ਸਹੀ ਗੱਲ ਸੀ ਵੀ ਕਰੋਨਾ 'ਚ ਤਾਂ ਬਹੁਤ ਮਾੜਾ ਕੰਮ ਹੋਇਆ ਜੀ। ਅਤੇ ਚਲੋ ਬਹੁਤ ਔਖਾ ਜਾਣੀ ਕਿ ਐਡਮਿਟ ਹੋਇਆ ਜੀ। ਅਤੇ ਜਦੋਂ ਮੈਨੂੰ ਐਂ ਲੱਗਣ ਲੱਗ ਗਿਆ ਸੀ, ਜਦੋਂ ਸਾਰੇ ਹੋਸਪਿਟਲ ਵਾਲਿਆਂ ਨੇ ਜਵਾਬ ਦਿੱਤਾ ਸੀਗਾ ਜੀ, ਫਿਰ ਮੈਂ ਕੁਛ ਨਹੀਂ, ਫਿਰ ਮੈਂ ਬਾਬਾ ਜੀ ਅੱਗੇ ਰੋਂਦੇ ਰੋਂਦੇ ਨੇ ਅਰਦਾਸ ਬੇਨਤੀ ਕੀਤੀ, ਬਾਬਾ ਜੀ ਜੇ ਤੁਸੀਂ ਮੈਨੂੰ ਮਾਰਨਾ ਤਾਂ ਮਾਰ ਦਿਓ, ਜੇ ਤੁਸੀਂ ਮੈਨੂੰ ਬਚਾਉਣਾ ਬਚਾ ਦਿਓ, ਵੀ ਮੈਂ ਤੁਹਾਨੂੰ ਕੋਸਦਾ ਨਹੀਂ ਹੈਗਾ ਕਿ ਵੀ ਤੁਸੀਂ ਮੇਰੇ ਨਾਲ ਐਂ ਕਰਤਾ ਜੀ। ਕਈ ਹੁੰਦੇ ਇਨਸਾਨ ਕੋਸਣ ਲੈਂਦੇ ਰੱਬ ਨੂੰ, ਗਲਤੀ ਆਪਣੀ ਹੁੰਦੀ ਆ, ਆਪਾਂ ਰੱਬ ਨੂੰ ਕੋਸਣ ਲੈਂਦੇ ਹਾਂ ਜੀ, ਪਰ ਨਹੀਂ। ਚਲੋ ਫਿਰ ਬਹੁਤ ਔਖਾ, ਇੱਕ ਮਾਤਾ ਜੀ ਆਏ, ਉਹਨਾਂ ਨੇ ਗੱਲ ਗੁੱਲ ਕਰਕੇ ਸਾਈਨ ਸੂਨ ਕਰਾ ਕੇ ਡਾਕਟਰ ਤੋਂ ਫਿਰ ਮੈਨੂੰ ਐਡਮਿਟ ਕਰਾਇਆ ਜੀ। ਇੱਕ ਮਹੀਨਾ ਵੀਹ ਦਿਨ ਮੈਂ ਹੋਸਪਿਟਲ 'ਚ ਰਿਹਾ ਜੀ। ਅਤੇ ਪਹਿਲਾਂ ਆਪਰੇਸ਼ਨ ਹੋਇਆ, ਜਿੱਦਾਂ ਆਪਾਂ ਕੇਲੇ ਛਿੱਲਕੇ ਛਿਲਦੇ ਨਾ, ਉੱਦਾਂ ਹੀ ਮਾਸ ਸਾਰਾ ਲਿਆ ਹੋਇਆ ਸੀ। ਅਤੇ ਪਹਿਲਾਂ ਆਪਰੇਸ਼ਨ ਸਾਰਾ ਹੱਡ ਦੇ ਨਾਲ ਮਾਸ ਜੁੜਿਆ ਜੀ। ਦੂਜੇ 'ਚ ਫਿਰ ਜਿੱਥੇ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀਗਾ ਜੀ। ਅਤੇ ਡਾਕਟਰ ਨੂੰ ਨਾ ਇੱਥੇ ਤੱਕ ਇਕੱਲਾ ਮਾਸ ਮਿਲਿਆ ਸੀ, ਇੱਥੇ ਤੱਕ ਨਾ ਉਹਨਾਂ ਨੇ ਸਿਲਾਈ ਕਰਨਾ ਸੀ ਦੂਜੇ ਆਪਰੇਸ਼ਨ 'ਚ। ਪਰ ਜਦੋਂ ਦੂਜੇ ਆਪਰੇਸ਼ਨ 'ਚ ਕਰੋਨਾ ਚੈੱਕ ਕੀਤਾ ਜੀ, ਮੈਨੂੰ ਉਹਨਾਂ ਨੇ ਕਰੋਨਾ ਕੱਢਤਾ ਜੀ। ਕਹਿੰਦੇ ਵੀ ਇਹ ਹੁਣ ਕਰੋਨਾ ਵੀ ਹੁਣ ਇਹ ਬਈ ਇਹਨੂੰ ਚੌਦਾਂ ਦਿਨ ਕਰੋਨਾ ਡਿਪਾਰਟ 'ਚ ਰੱਖਾਂਗੇ, ਕਹਿੰਦੇ ਜੇ ਉੱਧਰੋਂ ਠੀਕ ਹੋਊਗਾ ਤਾਂ ਵੀ ਗਾਹਾਂ ਕਰਾਂਗੇ, ਨਹੀਂ ਤਾਂ ਨਹੀਂ, ਅਸੀਂ ਕੁਛ ਨਹੀਂ ਕਰਨਾ। ਅਤੇ ਚੌਦਾਂ ਦਿਨ ਮੈਂ ਕਹਿੰਦਾ ਜੀ, ਉਹ ਦਿਨ ਮੈਂ ਦੇਖਿਆ ਕਰੋਨਾ ਜਦੋਂ ਹੋਇਆ ਸੀਗਾ ਜੀ, ਮੇਰੇ ਨਾਲ ਦੇ ਬੈੱਡ 'ਤੇ ਮੇਰੇ ਇੱਧਰ ਇੱਧਰ ਸਾਰੇ ਜਿਹੜੇ ਆਉਂਦੇ ਸੀ, ਪੰਜ ਪੰਜ ਮਿੰਟ ਬਾਅਦ ਖਤਮ ਹੋ ਕੇ ਆਉਂਦੇ ਸੀ, ਦਸ ਮਿੰਟ ਬਾਅਦ ਖਤਮ ਹੋ ਕੇ ਆਉਂਦੇ ਸੀ। ਮੈਨੂੰ ਵੀ ਐਂ ਹੋਣ ਲੱਗ ਗਿਆ ਸੀ ਬਈ ਵੀ ਹੁਣ ਮੈਂ ਵੀ ਖਤਮ ਆ।
ਚੌਦਾਂ ਦਿਨ 'ਚ ਇੱਕ ਮੈਂ ਬਚਿਆ ਸੀ, ਇੱਕ ਮੁੰਡਾ ਹੋਰ ਸੀਗਾ ਜੀ। ਅਸੀਂ ਉਹ ਅਸੀਂ ਦੋ ਹੀ ਬਚੇ ਸੀ ਉਸ ਡਿਪਾਰਟ ਦੇ ਵਿੱਚੋਂ, ਨਹੀਂ ਜੋ ਵੀ ਆਉਂਦਾ ਹੀ ਖਤਮ ਹੋ ਜਾਂਦਾ ਸੀ। ਅਤੇ ਕਰੋਨਾ ਮੈਂ ਕਹਿੰਦਾ ਬਹੁਤ ਕੰਮ ਮਾੜਾ ਹੋਇਆ ਉਦੋਂ ਹੀ।
ਤੇ ਜਿੱਥੇ ਕੰਮ ਕਰਦੇ ਸੀ ਉਹਨੂੰ ਜਦੋਂ ਪਤਾ ਲੱਗਾ ਜਾਂ ਫਿਰ ਘਰਦਿਆਂ ਨੂੰ ਉਦੋਂ ਪਤਾ ਲੱਗਾ, ਤੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਉਸ ਸਮੇਂ?
ਉਹ ਤਾਂ ਜੀ ਮੈਂ ਡੈਡੀ ਦਾ ਆ ਕੇ ਮੈਨੂੰ ਜਦੋਂ ਮੈਨੂੰ ਚੱਕਿਆ ਉਹਨਾਂ ਨੇ, ਉਹ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਏ, ਕਹਿੰਦਾ ਤੂੰ ਇੱਦਾਂ ਕਿਉਂ ਕਰ ਲਿਆ, ਐਂ ਕਿਉਂ ਕਰ ਲਿਆ। ਫਿਰ ਮੈਂ ਮੈਂ ਕਿਹਾ ਵੀ ਮੈਂ ਜਾਣ ਕੇ ਥੋੜ੍ਹੋ ਕੀਤਾ ਵੀ ਵੀ ਇਹ ਹੋਣਾ ਸੀ, ਵੀ ਹੋ ਗਿਆ, ਵੀ ਤੁਸੀਂ ਮੈਨੂੰ ਐਂ ਬੋਲ ਬੋਲਦੇ ਪਏ ਹੋ ਵੀ ਇਹ ਮੈਂ ਮੈਂ ਕੋਈ ਜਾਣ ਕੇ ਨਹੀਂ ਕੀਤਾ। ਅਤੇ ਫਿਰ ਚਲੋ ਇੱਕ ਮਹੀਨਾ ਵੀਹ ਦਿਨ ਹੋਸਪਿਟਲ 'ਚ ਰਹੇ ਜੀ ਬੱਤੀ 'ਚ ਹੀ। ਅਤੇ ਫਿਰ ਉਸ ਤੋਂ ਬਾਅਦ ਨਹੀਂ ਜਦੋਂ ਘਰੇ ਗਏ ਅਤੇ ਲੁਧਿਆਣੇ ਜਾਂਦੇ ਜਾਂਦੇ ਆ ਪੈਰ ਦੇ ਟਾਂਕੇ ਖੁੱਲ੍ਹ ਗਏ ਸੀ ਸਾਰੇ।
ਅੱਛਾ।
ਅਤੇ ਫਿਰ ਮੇਰਾ ਭਰਾ ਨਾ ਵੱਡੇ ਵਾਲਾ ਪਟਨਾ ਸਾਹਿਬ 'ਚ ਰਹਿੰਦਾ ਜੀ, ਅਤੇ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਜੀ ਮੇਰੀ ਹੈਲਪ ਕਰੋ ਵੀ ਮੇਰਾ ਖੱਬੇ ਪੈਰ ਦਾ ਨਾ ਟਾਂਕਾ ਸਾਰਾ ਖੁੱਲ੍ਹ ਗਿਆ ਸੀ ਅਤੇ ਬਲੱਡ ਬਲੁੱਡ ਸਾਰਾ ਬਾਹਰ ਨਿਕਲਦਾ ਪਿਆ ਸੀਗਾ ਜੀ। ਅਤੇ ਫਿਰ ਮੇਰਾ ਭਰਾ ਕਹਿੰਦਾ ਵੀ ਤੂੰ ਐਂ ਕਰ ਵੀ ਤੈਨੂੰ ਗੱਡੀ ਬੁੱਕ ਕਰਕੇ ਭੇਜ ਦਿਆਂ, ਵੀ ਤੂੰ ਐਂ ਕਰੀ ਵੀ ਇੱਥੇ ਆ ਜੀ, ਵੀ ਇਹਨਾਂ ਨੇ ਨਹੀਂ ਤੈਨੂੰ ਮਾਰ ਦੇਣਾ। ਮੈਂ ਕਿਹਾ ਕਿਹਨਾਂ ਨੇ? ਕਹਿੰਦੇ ਵੀ ਡੈਡੀ ਕਹਿੰਦਾ ਸੀ ਵੀ ਦੇਖਦੇ ਹਾਂ ਵੀ ਇਹਦਾ ਇੱਥੇ ਹੀ ਜਨਮ ਹੋਇਆ ਹੋਇਆ, ਵੀ ਇੱਥੇ ਹੀ ਇਹਨੂੰ ਸਾੜ ਸੁੜ ਕੇ ਆ ਜਾਏ, ਵੀ ਡਾਕਟਰ ਨੇ ਜਵਾਬ ਦੇ ਦਿੱਤਾ, ਵੀ ਤੂੰ ਕਹਿੰਦੇ ਵੀ ਡਾਕਟਰ ਜਵਾਬ ਦੇਈ ਜਾ ਰਿਹਾ। ਫਿਰ ਮੈਨੂੰ ਅੰਦਰੋਂ ਬਹੁਤ ਦੁੱਖ ਲੱਗਿਆ ਕਿ ਮੈਂ ਕਿਹਾ ਯਾਰ ਜਦੋਂ ਕੰਮ ਕਰਦੇ ਸੀਗੇ, ਮੈਂ ਕਿਹਾ ਉਦੋਂ ਘਰ ਦੇ ਵੀ ਸਪੋਰਟ ਕਰਦੇ ਸੀ, ਮੈਂ ਕਿਹਾ ਹੁਣ ਇੱਦਾਂ ਹੋ ਗਿਆ, ਮੈਂ ਕਿਹਾ ਘਰ ਦੇ ਵੀ ਇਹ ਗੱਲ ਕਰ ਰਹੇ ਆ, ਪਰ ਫਿਰ ਵੀ ਮੈਂ ਯਕੀਨ।
ਆਪਣੇ ਸੱਗੇ ਡੈਡੀ ਨੇ ਕਹਿਤਾ ਕਿ ਕਿ ਬਈ ਇਹਨੂੰ ਅਗਰ ਹੁੰਦਾ ਤਾਂ ਜੋ ਵੀ ਹੁੰਦਾ ਇਹਦਾ ਕਰ ਦੋ, ਸਾੜ ਦੋ।
ਹਾਂਜੀ ਹਾਂਜੀ।
ਔਰ ਬਾਕੀ ਜਿੱਥੇ ਕੰਮ ਕਰਦੇ ਸੀ ਜਾਂ ਫਿਰ ਜਿਹੜੇ ਹੋਰ ਵੀ ਫੈਮਿਲੀ ਦੇ ਵਿੱਚ ਮੈਂਬਰ ਹੋਣੇ ਆ, ਜੁਆਇੰਟ ਫੈਮਿਲੀ ਸੀਗੀ ਤੁਹਾਡੀ?
ਜਾਣੀ ਮੇਰੇ ਜਿਹੜੇ ਸਗੇ ਚਾਚਾ ਜੀ ਨੇ ਸੀਗੇ ਨਾ ਜੀ, ਜਦੋਂ ਉਹਨਾਂ ਨੂੰ ਅਸੀਂ ਪਿੰਡ ਗਏ ਪਟਨਾ ਸਾਹਿਬ ਜੀ, ਅਤੇ ਉਹਨਾਂ ਨੇ ਮੇਰੇ ਚਾਚਾ ਜੀ ਨੇ ਕਿਹਾ, ਕਹਿੰਦੇ ਇਹਨੂੰ ਕਿਉਂ ਲੈ ਕੇ ਆ ਗਏ, ਇਹਨੂੰ ਕਰੋਨਾ ਸੀ, ਕਹਿੰਦੇ ਹੁਣ ਸਾਨੂੰ ਕਰੋਨਾ ਕੱਢੂਗਾ, ਵੀ ਤੁਸੀਂ ਇਹਨੂੰ ਉੱਥੇ ਜ਼ਹਿਰ ਦਾ ਟੀਕਾ ਕਾਹਤੇ ਨਹੀਂ ਲਵਾਇਆ। ਮੈਂ ਤਾਂ ਹੈਰਾਨ ਹੋ ਗਿਆ, ਮੈਂ ਕਿਹਾ ਦੱਸੋ ਬਈ, ਮੈਂ ਕਿਹਾ ਯਾਰ ਕਿੱਦਾਂ ਗੱਲ ਕਰ ਰਹੇ ਆ, ਵੀ ਮੈਂ ਬੰਦਾ ਹੀ ਆ, ਮੈਂ ਜਾਨਵਰ ਥੋੜ੍ਹੋ ਆ, ਮੈਂ ਕਿਹਾ ਮੈਨੂੰ ਕਿੱਦਾਂ ਕਹਿ ਰਹੇ ਆ। ਫਿਰ ਮੇਰੇ ਜਿਹੜੇ ਦਾਦਾ ਦਾਦਾ ਜੀ ਸੀਗੇ ਜੀ, ਉਹ ਵੀ ਮੈਨੂੰ ਐਂ ਕਹਿੰਦੇ ਸੀ, ਕਹਿੰਦੇ ਵੀ ਰਿਹਾ ਉੱਥੇ, ਕਹਿੰਦਾ ਖਾਧਾ ਉੱਥੇ, ਕਹਿੰਦਾ ਇੱਥੇ ਹੁਣ ਕਹਿੰਦਾ ਵੀ ਖਤਮ ਆ, ਹੁਣ ਇਹਨੂੰ ਇੱਥੇ ਲਿਆ ਕੇ ਛੱਡਤਾ, ਵੀ ਇਹਨੂੰ ਵੀ ਉੱਥੇ ਮਾਰ ਦਿੰਦੇ ਤਾਂ ਜ਼ਿਆਦਾ ਵਧੀਆ ਸੀ। ਅਤੇ ਮੈਨੂੰ ਅੰਦਰੋਂ ਦੁੱਖ ਲੱਗਣ ਲੱਗ ਗਿਆ ਕਿ ਮੈਂ ਕਿਹਾ ਯਾਰ ਵੀ ਕਿੱਦਾਂ ਵੀ ਕਿੱਦਾਂ ਕਰ ਰਹੇ ਆ, ਵੀ ਇੱਕ ਤਾਂ ਹੁੰਦਾ ਬੇਗਾਨੇ, ਇੱਕ ਹੁੰਦੇ ਆਪਣੇ। ਮੈਂ ਕਿਹਾ ਇੱਥੇ ਆਪਣੇ ਹੀ ਐਂ ਕਰ ਰਹੇ ਤਾਂ ਵੀ ਬੇਗਾਨੇ 'ਤੇ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਘਰਦਿਆਂ ਨੇ ਘਰੋਂ ਕਦੋਂ ਕੱਢਿਆ ਤੁਹਾਨੂੰ?
ਘਰੋਂ ਤਾਂ ਜੀ ਬਸ ਜਦੋਂ ਮੈਨੂੰ ਨਾ ਨਿੱਕੀ ਨਿੱਕੀ ਗੱਲ 'ਤੇ ਹੀ ਕੁੱਟਣ ਮਾਰਨ ਲੱਗ ਗਏ ਸੀਗੇ ਜੀ। ਅਤੇ ਹਾਂਜੀ, ਜਦੋਂ ਮੈਂ ਰੋਟੀ ਮੰਗਣੀ ਉਦੋਂ ਫਿਰ ਮੈਨੂੰ ਐਂ ਕਹਿਣਾ ਵੀ ਤੂੰ ਵੀ ਤੂੰ ਆਪ ਖਾਣਾ, ਵੀ ਤੂੰ ਆਪ ਬਣਾ ਲਾ, ਵੀ ਆਪ ਖਾ ਲਾ।
ਮਾਰਦੇ ਵੀ ਸੀਗੇ ਤੁਹਾਨੂੰ?
ਮੈਂ ਆਪ ਟਾਂਕੇ ਲੱਗੇ ਦੇ ਹੋਏ ਦੇ ਵਿੱਚ ਮੈਂ ਆਪ ਆਪਣੇ ਲਈ, ਮੈਂ ਆਪਣੇ ਵੱਡੇ ਭਰਾ ਲਈ ਮੈਂ ਰੋਟੀ ਬਣਾਉਂਦਾ ਰਿਹਾ, ਸਬਜ਼ੀ ਬਣਾਉਂਦਾ ਰਿਹਾ। ਮੈਂ ਚੱਲ ਕੋਈ ਨਹੀਂ।
ਤੇ ਉਸ ਤੋਂ ਬਾਅਦ ਜਦੋਂ ਹੱਦ ਹੋ ਗਈ ਸੀ, ਜਦੋਂ ਮੈਨੂੰ ਐਂ ਲੱਗਣ ਲੱਗ ਗਿਆ, ਜਦੋਂ ਸਾਰੇ ਪਾਸੇ ਤਾਨੇ ਮਿਲਣ ਆ ਜਾਂਦੇ ਨਾ ਬੰਦੇ ਨੂੰ, ਫਿਰ ਬੰਦਾ ਉਹੀ ਕੰਮ ਕਰਨ ਨੂੰ ਸੋਚਦਾ ਕਿ ਵੀ ਯਾਰ ਕਰਕੇ ਖਤਮ ਕਰੀਏ, ਨਿਬੇੜੀਏ ਪਰਾਂ, ਵੀ ਹੁਣ ਸੁਣਿਆ ਨਹੀਂ ਜਾਂਦਾ। ਮੈਨੂੰ ਐਨ ਤਾਨੇ ਮਾਰਨ ਲੱਗ ਗਏ ਸੀ ਵੀ ਇਹ ਬੋਝ ਆ ਮੇਰੇ 'ਚ। ਮੇਰੇ ਸਗੇ ਚਾਚਾ ਜੀ ਨੇ, ਉਹਨਾਂ ਨੇ ਅੱਸੀ ਹਜ਼ਾਰ ਰੁਪਇਆ ਉਹਨਾਂ ਨੇ ਵਿਆਜ 'ਤੇ ਦਿੱਤਾ ਕਿ ਵੀ ਆ ਲਓ, ਵੀ ਤੁਸੀਂ ਮੈਨੂੰ ਵਿਆਜ ਸਮੇਤ ਵੀ ਤੁਸੀਂ ਵਾਪਸ ਕਰ ਦਿਓ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਆਪਣੇ ਆਪਣੇ ਵਿਆਜ 'ਤੇ ਪੈਸੇ ਦੇ ਕੇ ਜਾ ਰਿਹਾ, ਮੈਂ ਕੀ ਗੱਲ ਆ। ਤੇ ਮੈਂ ਕਦੇ ਐ ਸੋਚਿਆ ਨਹੀਂ ਸੀ ਵੀ ਆਪਣੇ ਵੀ ਹੈ ਨਾ, ਮੈਨੂੰ ਐ ਫੀਲ ਨਹੀਂ ਹੁੰਦਾ ਸੀ ਕਦੇ। ਮੈਂ ਸੋਚਿਆ ਸੀ ਵੀ ਜਿਹੜੇ ਇੱਦਾਂ ਦੇ ਬੰਦੇ ਆ ਨਾ, ਮੈਂ ਦੇਖਣਾ ਚਾਹੁੰਦਾ ਇੱਦਾਂ ਦੇ ਬੰਦੇ ਵੀ ਕਿੱਦਾਂ ਕਿਉਂ ਕਰਦੇ ਆ। ਪਰ ਜਦੋਂ ਮੇਰੇ ਨਾਲ ਇੱਦਾਂ ਹੋਇਆ, ਫਿਰ ਮੈਨੂੰ ਸਾਰਾ ਪਤਾ ਲੱਗਣ ਲੱਗ ਗਿਆ ਕਿ ਵੀ ਦੇਖ ਲਾ ਹੁਣ ਵੀ ਸਾਰੇ ਸਾਹਮਣੇ ਆ ਗਏ। ਫਿਰ ਮੇਰੇ ਚਾਚਾ ਜੀ ਨੇ ਕਿਹਾ, ਕਹਿੰਦੇ ਵੀ ਅੱਸੀ ਹਜ਼ਾਰ ਰੁਪਏ ਦਿੱਤੇ ਆ, ਵੀ ਤੁਸੀਂ ਦਿਓ ਵਾਪਸ ਦਿਓ, ਠੀਕ ਆ। ਕਹਿੰਦਾ ਇਹ ਤੁਸੀਂ ਬੋਝ ਤੁਸੀਂ ਆਪਣੇ ਕੋਲ ਵੀ ਇਹਨੂੰ ਰੱਖਿਆ ਹੋਇਆ, ਇਹਨੂੰ ਕਾਹਤੇ ਰੱਖਿਆ ਹੋਇਆ, ਨਾ ਇਹ ਹੁਣ ਕੋਈ ਕੰਮ ਕਰਨ ਜੋਗਾ। ਤੇ ਫਿਰ ਮੈਨੂੰ ਵੀ ਐ ਹੁਣ ਮੈਨੂੰ ਵੀ ਐ ਹੋਣ ਲੱਗ ਗਿਆ ਵੀ ਸੱਚੀ ਮੈਂ ਬੋਝ ਆ। ਫਿਰ ਮੈਨੂੰ ਕਹਿੰਦਾ ਵੀ ਇਸ ਤੋਂ ਚੰਗਾ ਤਾਂ ਮਰ ਜਾਂਦਾ ਤੂੰ, ਵੀ ਕਾਹਤੇ ਉਰੇ ਆ ਗਿਆ। ਫਿਰ ਮੈਨੂੰ ਵੀ ਐ ਹੋਣ ਲੱਗ ਗਿਆ ਵੀ ਸੱਚੀ ਵੀ ਹੁਣ ਮੈਂ ਕੁਝ ਖਾ ਕੇ ਮਰ ਜਾ। ਫਿਰ ਮੈਂ ਫਨੈਲ ਦੀ ਗੋਲੀ ਚੱਕ ਲਈ ਸੀ, ਇੱਕ ਇੱਕ ਹੱਥ 'ਚ ਫਨੈਲ ਦੀ ਗੋਲੀ ਸੀ, ਇੱਕ ਹੱਥ ਦੇ ਵਿੱਚ ਫੋਨ ਸੀ। ਮੈਂ ਕਿਹਾ ਦੇਖਦੇ ਹਾਂ ਵੀ ਯਾਰ ਦੋਸਤ ਨੂੰ ਕਿਸੇ ਨੂੰ ਫੋਨ ਕਰਕੇ ਜੇ ਬਚਾ ਲਿਆ ਤਾਂ ਠੀਕ ਆ, ਨਹੀਂ ਮੈਂ ਖਾ ਖੂ ਕੇ ਮਰ ਜੂੰਗਾ। ਤੇ ਫਿਰ ਫੋਨ ਦੇ ਵਿੱਚ ਨੰਬਰ ਲੱਭਦੇ ਲੱਭਦੇ ਜਿਨ੍ਹਾਂ ਨੇ ਹੈਲਪ ਕੀਤੀ ਸੀ ਦਸ਼ਮੇਸ਼ ਹਿਊਮੈਨਿਟੀ ਟਰਸਟ, ਉਹਨਾਂ ਦੇ ਵਿੱਚ ਇੱਕ ਬਾਈ ਆਏ ਸੀਗੇ ਜੀ, ਉਹਨਾਂ ਦਾ ਉਹਨਾਂ ਦਾ ਨੰਬਰ ਪਿਆ ਸੀ। ਉਹ ਕਹਿੰਦੇ ਵੀ ਕੋਈ ਵੀ ਕੋਈ ਵੀ ਚੀਜ਼ ਦੀ ਲੋੜ ਹੋਈ ਤਾਂ ਵੀ ਮੈਨੂੰ ਦੱਸ ਦੀ, ਵੀ ਅਸੀਂ ਅਸੀਂ ਤੇਰੀ ਹੈਲਪ ਕਰਾਂਗੇ। ਮੈਂ ਕਿਹਾ ਜੀ ਠੀਕ ਹੈ ਜੀ।
ਗੁਰੂ ਸਾਹਿਬ ਦੇ ਨਾਲ ਅ, ਕਦੋਂ ਅ, ਅਰਦਾਸ ਕੀਤੀ, ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਕਿੱਦਾਂ ਇੱਧਰ ਮੋਹਾਲੀ ਆਣਾ ਹੋਇਆ, ਕਿੱਦਾਂ ਗੁਰੂ ਘਰ ਦੇ ਵਿੱਚ ਜਾਣਾ ਹੋਇਆ, ਤੇ ਉਸ ਤੋਂ ਬਾਅਦ ਕਈ ਲੋਕ ਮਿਲੇ ਹੋਣੇ ਆ ਰਸਤੇ ਦੇ ਵਿੱਚ, ਉਹਨਾਂ ਨੇ ਵੀ ਕਿਹਾ ਹੋਣਾ ਕਿ ਯਾਰ ਤੇਰੇ ਤੋਂ ਕੰਮ ਤਾਂ ਕੋਈ ਹੋਣਾ ਨਹੀਂ, ਤੂੰ ਮੰਗ ਕੇ ਖਾ ਲੈ, ਅਗਰ ਤੇਰੇ ਤੋਂ ਮੰਗਿਆ ਜਾਂਦਾ ਤਾਂ ਜਾਂ ਤੂੰ ਮੰਗ ਲੈ।
ਮੈਨੂੰ ਕਿਹਾ ਸੀਗਾ ਜੀ, ਜਦੋਂ ਮੈਂ ਕੀ ਕਹਿੰਦੇ ਆ ਮੋਹਾਲੀ ਐਂਟਰ ਕੀਤਾ ਸੀ ਤੇ ਉਦੋਂ ਜਿੰਨਾ ਇੱਕ ਬਾਬਾ ਜੀ ਨੂੰ, ਆਟੋ ਵਾਲੇ ਨੂੰ ਮੈਂ ਰੋਕਿਆ ਸੀ। ਮੈਂ ਬਾਬਾ ਜੀ ਮੈਨੂੰ ਨਾ, ਮੈਂ ਕਿਹਾ ਗੁਰੂ ਘਰ ਮੈਨੂੰ ਲਾ ਦਿਓ ਜੀ ਸੁਹਾਣੇ। ਤੇ ਮੈਨੂੰ ਕਹਿੰਦੇ, ਮੈਨੂੰ ਨਾ ਜਦੋਂ ਰਾਹ 'ਚ ਲੈ ਕੇ ਆਉਂਦੇ ਸੀਗੇ, ਮੈਨੂੰ ਕਹਿੰਦੇ ਵੀ ਤੂੰ ਤੂੰ ਨਾ ਉੱਥੇ ਨਾ ਗੁਰੂ ਘਰ ਦੇ ਜੇ ਗੇਟ 'ਤੇ ਵੀ ਬਹਿ ਜਾਵੇਂ, ਤੇਰੇ ਕਹਿੰਦੇ ਵੀ ਪੰਜ ਪੰਜ ਛੇ ਛੇ ਹਜ਼ਾਰ ਦੀ, ਕਹਿੰਦੇ ਵੀ ਤੂੰ ਬਈ ਰੋਜ਼ ਲੈ ਕੇ ਜਾਇਆ ਕਰੇਂਗਾ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ। ਮੈਨੂੰ ਦੁੱਖ ਲੱਗਿਆ, ਮੈਂ ਕਿਹਾ ਵੀ ਬਾਬਾ ਜੀ ਨੂੰ ਮੈਂ ਇੱਦਾਂ ਲੱਗਦਾ ਪਿਆ ਯਾਰ, ਮੈਂ ਕਿਹਾ ਮੈਂ ਬੰਦਾ ਯਾਰ, ਮੈਂ ਮੰਗਣ ਵਾਲਾ ਤਾਂ ਨਹੀਂ ਹੈ। ਮੈਨੂੰ ਅੰਦਰੋਂ ਦੁੱਖ ਲੱਗਿਆ ਜੀ, ਮੈਂ ਸਿੱਧੀ ਗੱਲ ਦੱਸਾਂ ਜੀ। ਤੇ ਫਿਰ ਮੈਂ ਬਾਬਾ ਜੀ ਨੂੰ ਨਾ ਦਸ ਰੁਪਇਆ ਐਕਸਟਰਾ ਦੇ ਤਾ। ਮੈਂ ਬਾਬਾ ਜੀ ਮੈਂ ਤੁਸੀਂ ਆਹ ਦਸ ਰੁਪਇਆ ਲੈ ਲਓ ਜ਼ਿਆਦੇ, ਪਰ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਮੈਂ ਕਿਹਾ ਇਹ ਕਿਸੇ ਨੂੰ ਨਾ ਕਿਹਾ ਕਰੋ। ਮੈਂ ਕਿਹਾ ਅੰਦਰੋਂ ਮੈਨੂੰ ਦੁੱਖ ਲੱਗਿਆ ਜੀ। ਤੇ ਫਿਰ ਮੈਨੂੰ ਕਹਿੰਦੇ ਕਹਿੰਦੇ ਤੂੰ ਇੱਥੇ ਬਹਿ ਜਾ ਕਰ ਆਹ ਗੇਟ 'ਤੇ, ਕਹਿੰਦੇ ਤੂੰ ਇੱਥੇ ਬਹਿ ਜਾ ਕਰ ਵੀ ਤੈਨੂੰ ਕਮਾਉਣ ਦੀ ਲੋੜ ਨਹੀਂ। ਮੈਂ ਕਿਹਾ ਬਾਬਾ ਜੀ ਮੈਂ ਉਰੇ ਆਇਆ ਕੰਮ ਵਾਸਤੇ ਆਇਆ ਤੇ ਮੈਂ ਕੰਮ ਕਰਕੇ ਮੈਂ ਕਿਹਾ ਮੈਂ ਖਾਊਂਗਾ ਜੀ।
ਤੇ ਹੁਣ ਕੰਮ ਕੀ ਕਰਦੇ ਹੋ? ਤੇ ਹੁਣ ਕਿਉਂਕਿ ਪਹਿਲੇ ਤਾਂ ਕੇਲੇ ਵਗੈਰਾ ਲਗਾ ਲੈਂਦੇ ਸੀ, ਹੁਣ ਮੌਸਮ ਵੀ ਕਾਫੀ ਬਦਲ ਗਿਆ, ਕੋਈ ਕੇਲੇ ਲੈਂਦਾ ਨਹੀਂ। ਗੁਰਦੁਆਰਾ ਸਾਹਿਬ ਦੇ ਅੱਗੇ ਤੁਸੀਂ ਸਿੰਘ ਸ਼ਹੀਦਾਂ ਦੇ ਸਾਹਮਣੇ ਬਹਿੰਦੇ ਹੋ, ਤੇ ਹੁਣ ਕੀ ਕਰਦੇ ਹੋ ਇੱਧਰ?
ਇੱਥੇ ਹੀ ਟੇਬਲ ਲਾ ਕੇ ਨਹੀਂ ਆਟੇ ਵਾਲੇ ਬਿਸਕਿਟ ਤੇ ਰਸ ਵੇਚਦੇ ਹਾਲੇ ਤਾਂ ਜੀ।
ਤੇ ਜਦੋਂ ਮੈਂ ਉਰੇ ਆਇਆ ਸੀਗਾ ਜੀ, ਜਿਨ੍ਹਾਂ ਨੇ ਮੈਨੂੰ ਉਰੇ ਬੁਲਾਇਆ ਸੀ ਐਨ ਜੀ ਓ ਵਾਲੇ ਬਾਈ ਜੀ ਨੇ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਆ ਜਾ ਉਰੇ, ਤੈਨੂੰ ਕੰਮ ਦੇਵਾਂਗੇ। ਫਿਰ ਮੈਂ ਉਰੇ ਆਇਆ ਸੀਗਾ ਜੀ, ਉਹਨਾਂ ਨੇ ਸੇਵਾ 'ਤੇ ਲਾਤਾ ਸੀ ਬਈ ਉਹ ਕਹਿੰਦੇ ਵੀ ਤੂੰ ਸੇਵਾ ਕਰ। ਫਿਰ ਮੈਂ ਆਉਂਦੇ ਸਾਰ ਹੀ ਫਿਰ ਮੈਂ ਵਧੀਆ ਭਾਂਡੇ ਦੀ ਸੇਵਾ ਕੀਤੀ ਸੀ ਜੀ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਮਾਤਾ ਭੈਣਾਂ ਕਹਿਣ ਲੱਗ ਗਏ ਸੀ ਵੀ ਤੂੰ ਕੰਮ ਕਰ, ਕੰਮ ਕਰ, ਤੈਨੂੰ ਕੰਮ ਵੀ ਜ਼ਰੂਰੀ ਆ। ਫਿਰ ਮੈਂ ਆਹ ਹੁਣੀ ਮਹੀਨਾ ਡੇਢ ਮਹੀਨਾ ਹੋਇਆ ਕੰਮ ਸਟਾਰਟ ਕਰੇ ਨੂੰ ਜੀ।
ਤੇ ਅ, ਭਾਜੀ, ਅੱਜ ਕੱਲ੍ਹ ਦੀ ਜਵਾਨੀ ਦੀ ਗੱਲ ਕਰਾਂ, ਨੌਜਵਾਨੀ ਨਸ਼ੇ ਦੇ ਵਿੱਚ ਅ, ਕਿਤੇ ਨਾ ਕਿਤੇ ਕਾਫੀ ਦੇਖੀ ਜਾਂਦੀ ਹੈ ਕਿ ਨਸ਼ੇ ਦੇ ਵਿੱਚ ਲਗਾਤਾਰ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ ਨਸ਼ੇ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਕਾਫੀ ਲੋਕ ਵੀ ਜਿਹੜੇ ਨੇ ਉਹ ਲਾਈਟ ਪੁਆਇੰਟ ਤੇ ਭੀਖ ਮੰਗਦੇ ਨਜ਼ਰ ਆਉਂਦੇ ਆ। ਤੁਸੀਂ ਦੋਨੋਂ ਲੱਤਾਂ ਰੱਬ ਨੇ ਖੋਹ ਲਈਆਂ, ਇੱਕ ਹੱਥ ਵੀ ਅਪਾਹਿਜ ਹੈਗਾ, ਫਿਰ ਵੀ ਤੁਸੀਂ ਮਿਹਨਤ ਕਰਕੇ ਅ, ਪੈਸਾ ਕਮਾ ਰਹੇ ਹੋ। ਉਹਨਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਆਪਣੀ ਜਵਾਨੀ ਨੂੰ ਵੀ ਬਰਬਾਦ ਕਰ ਰਹੇ ਆ ਤੇ ਹੱਥ ਪੈਰ ਹੋਣ ਤੋਂ ਬਾਵਜੂਦ ਵੀ ਭੀਖ ਮੰਗ ਕੇ ਖਾਂਦੇ ਆ?
ਮੈਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਇਹ ਕਹੂੰਗਾ ਜੀ, ਆਹ ਜਿਹੜੇ ਨਸ਼ੇ ਵਾਲੇ ਬਾਈ ਜੀ ਆ ਹੈ ਨਾ ਜੀ, ਇਹ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਹੁਣ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਨਾ ਜੀ ਸਰਕਾਰ ਦਾ ਵੀ ਹੱਥ ਆ ਕਿ ਵੀ ਸਰਕਾਰ ਵੀ ਵੀ ਇਹ ਕਰਾ ਰਿਹਾ ਵੀ ਨਸ਼ੇ ਬਾਹਰੋਂ ਆ ਰਿਹਾ, ਵੀ ਸਰਕਾਰ ਕਿਉਂ ਨਹੀਂ ਕਰਦੀ, ਪੁਲਿਸ ਕਿਉਂ ਨਹੀਂ ਕਰਦੀ, ਉਹਨਾਂ ਨੂੰ ਕਰਨਾ ਚਾਹੀਦਾ ਜੀ। ਅਤੇ ਜਿਹੜੇ ਮੰਗ ਕੇ ਖਾਂਦੇ ਉਹਨਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਜੀ ਕਿ ਵੀ ਕੰਮ ਕਰਕੇ ਖਾਓ, ਵੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਕਿਰਤ ਕਰੋ, ਕਿਰਤ ਕਰਕੇ ਖਾਓ, ਵੀ ਮੰਗ ਕੇ ਨਾ ਮੰਗ ਕੇ ਨਾ ਖਾਓ ਜੀ। ਅਤੇ ਜਿਹੜੇ ਜਿੱਦਾਂ ਹੁਣ ਆਪਾਂ ਕੋਈ ਮੰਗਣ ਲੈ ਜਾਂਦਾ ਨਾ ਜੀ, ਅਤੇ ਉਹਨਾਂ ਨੂੰ ਜਿਵੇਂ ਹੁਣ ਕੋਈ ਰਾਹ 'ਚ ਮੰਗਦੇ ਹੋਣਗੇ, ਤੁਸੀਂ ਜਾਓਗੇ, ਠੀਕ ਹੈ, ਕਈ ਵਾਰੀ ਆਪਣਾ ਵੀ ਦਿਲ ਕਰ ਕਰ ਪੈਂਦਾ ਕਿ ਵੀ ਚੱਲ ਆਪਾਂ ਦਸ ਵੀਹ ਰੁਪਈਏ ਵੀ ਦੇ ਦਈਏ, ਪਰ ਉਹ ਉਹ ਗਲਤ ਆ, ਉਹ ਨਾ ਦਿਓ, ਉਹਨਾਂ ਨੂੰ ਕੁਛ ਕੰਮ ਕਰਾ ਕੇ ਦਿਓ ਜਾਂ ਕੁਛ ਉਹਨਾਂ ਦੀ ਖਾਣ ਪੀਣ ਵਾਲੀ ਚੀਜ਼ ਲੈ ਕੇ ਦਿਓ। ਤੁਸੀਂ ਆਪ ਦਓਗੇ ਤਾਂ ਤੁਹਾਨੂੰ ਪਤਾ ਹੋਊਗਾ ਵੀ ਮੈਂ ਇਹ ਚੀਜ਼ ਦਿੱਤੀ ਆ। ਹੁਣ ਤੁਸੀਂ ਪੈਸੇ ਦੇ ਦੋਗੇ, ਤੁਹਾਡੇ ਜਾਣ ਤੋਂ ਬਾਅਦ ਕੀ ਪਤਾ ਉਹ ਕੀ ਕੀ ਲੈ ਕੇ ਖਾਣ ਨਾ ਖਾਣ, ਉਹ ਫਿਰ ਗਲਤ ਗੱਲ ਆ ਜੀ, ਉਹ ਇੱਦਾਂ ਨਹੀਂ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਅ, ਧੰਨਵਾਦ ਭਾਜੀ। ਤੇ ਤਸਵੀਰਾਂ ਦਿਖਾਈਆਂ ਨੇ, ਬਿਲਕੁਲ ਤਸਵੀਰਾਂ ਅ, ਗੁਰੂ ਘਰ ਦੇ ਬਾਹਰ ਦੀਆਂ ਨੇ ਤੇ ਅ, ਇਹਨਾਂ ਦਾ ਨਾਮ ਮਨਦੀਪ ਹੈਗਾ ਤੇ ਬਿਲਕੁਲ ਸਿੰਘ ਸ਼ਹੀਦ ਦਾ ਜਿਹੜਾ ਗੁਰਦੁਆਰਾ ਹੈ ਉਹਦੇ ਸਾਹਮਣੇ ਬਿਸਕਿਟ ਅੱਜ ਕੱਲ ਟੇਬਲ ਲਗਾ ਕੇ ਬਿਸਕਿਟ ਵੇਚਦੇ ਨੇ ਤੇ ਇੱਕ ਮਿਸਾਲ ਵੀ ਨੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਹੱਥ ਪੈਰ ਤਾਂ ਠੀਕ ਹੁੰਦੇ ਆ ਪਰ ਕੰਮ ਕਰਨ ਦੀ ਸ਼ਾਇਦ ਨੀਤ ਨਹੀਂ ਹੁੰਦੀ, ਜਾਂ ਫਿਰ ਕੁਝ ਲੋਕੀ ਹਾਰ ਮੰਨ ਜਾਂਦੇ ਆ ਜ਼ਿੰਦਗੀ ਦੇ ਵਿੱਚ, ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇੱਕ ਵੱਡਾ ਵੱਡੀ ਮਿਸਾਲ ਭਾਜੀ ਹੋਰੀ ਨੇ ਤੇ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।